ਕੀ ਗੱਲ, ਮੇਰੇ ਕੰਨੀ ਐਂ ਕਾਹਤੋਂ ਦੇਖੀ ਜਾਂਦੀ ਐ? ਕਦੇ ਸੁਹਾਗ ਰਾਤ ਮਨਾਉਣ ਦੀ ਕਾਹਲੀ ਤਾਂ ਨਹੀਂ?
ਉਹ ਨਹੀਂ ਨਹੀਂ ਜੀ, ਬਸ ਮੈਂ ਤਾਂ ਉੱਦਾਂ ਹੀ ਦੇਖਦੀ ਸੀ।
ਨਾਲੇ ਸੁਹਾਗ ਰਾਤ ਮਨਾਉਣ ਦੀ ਕਾਹਦੀ ਕਾਹਲੀ ਐ? ਹਫ਼ਤਾ ਭਰ ਤੂੰ ਮੇਰੇ ਕੋਲ ਹੀ ਐ, ਟੈਨਸ਼ਨ ਨਾ ਲੈ।
ਮਤਲਬ ਮੈਂ ਸਮਝੀ ਨਹੀਂ। ਵਿਆਹ ਤੋਂ ਬਾਅਦ ਤੀਜੇ ਦਿਨ ਤਾਂ ਕੁੜੀ ਆਪਣੇ ਪੇਕੇ ਘਰ ਜਾ ਕੇ ਫੇਰਾ ਪਾਉਣ ਜਾਂਦੀ ਹੁੰਦੀ ਆ, ਤੇ ਹਫਤਾ ਤਾਂ ਮੈਂ ਉੱਥੇ ਲਾ ਕੇ ਆਉਂਗੀ, ਫਿਰ ਤੁਸੀਂ ਮੈਨੂੰ ਲੈ ਕੇ ਆਉਂਗੇ।
ਇੰਨਾ ਕੁ ਸੋਚਿਆ ਤੂੰ, ਆ ਵੀ ਹੂ ਉਹ ਵੀ ਹੂ, ਕਮਾਲ ਹੀ ਕਰਤੀ ਤੂੰ।
ਹਾਂਜੀ, ਇਹ ਤਾਂ ਹਰ ਕੁੜੀ ਸੋਚਦੀ ਆ, ਨਾਲੇ ਇਹ ਤਾਂ ਹਰ ਕੁੜੀ ਦਾ ਸੁਪਨਾ ਹੁੰਦਾ ਵੀ ਵਿਆਹ ਹੋਊਗਾ, ਆ ਵੀ ਹੋਊਗਾ, ਉਹ ਵੀ ਹੋਊਗਾ।
ਜੇ ਤੇਰਾ ਇਹ ਸੁਪਨਾ ਨਾ ਪੂਰਾ ਹੋਇਆ ਤਾਂ ਤੂੰ ਕੀ ਕਰੇਂਗੀ?
ਮਤਲਬ ਨਾ ਪੂਰਾ ਹੋ? ਮੈਂ ਸਮਝੀ ਨਹੀਂ। ਹੁਣ ਤਾਂ ਵਿਆਹ ਹੋ ਗਿਆ, ਹੁਣ ਮੇਰੇ ਸਾਰੇ ਸੁਪਨੇ ਤਾਂ ਤੁਸੀਂ ਆਪੇ ਪੂਰੇ ਕਰ ਦੋਗੇ।
ਉਹ ਮੈਡਮ, ਮੈਂ ਤੇਰੇ ਸੁਪਨੇ ਪੂਰੇ ਕਰਨ ਨਹੀਂ ਲੈ ਕੇ ਆਇਆ ਤੈਨੂੰ ਇੱਥੇ। ਨਾਲੇ ਜਿਹੜੇ ਆ ਸੁਪਨੇ ਜੇ ਨਾ ਤੇਰੇ, ਕਿਤੇ ਹੋਰ ਜਾ ਕੇ ਪੂਰੇ ਕਰੀ।
ਆਹ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਹੋ ਤੁਸੀਂ? ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਨਾਲੇ ਮੈਂ ਇਹ ਸਭ ਗੱਲਾਂ ਆਪਣੇ ਘਰ ਵਾਲੇ ਨਾਲ ਹੀ ਕਰੂੰ, ਤੇ ਅੱਜ ਤੋਂ ਬਾਅਦ ਤੁਸੀਂ ਸਭ ਕੁਝ ਹੋ ਮੇਰੇ।
ਓਏ ਹੈਲੋ, ਮੈਂ ਤੇਰਾ ਕੁਝ ਨਹੀਂ ਲੱਗਦਾ, ਨਾਲੇ ਮੈਂ ਤੇਰਾ ਘਰ ਵਾਲਾ ਨਹੀਂ ਲੱਗਦਾ। ਨਾਲੇ ਮੇਰਾ ਦਿਮਾਗ ਜਿਹਾ ਨਾ ਖਰਾਬ ਕਰੀ ਚੱਲ, ਮੈਨੂੰ ਨੀਂਦ ਆਈ ਜਾਂਦੀ ਐ, ਮੈਨੂੰ ਪੈਣ ਦੇ।
ਮਜ਼ਾਕ ਕਿਉਂ ਕਰਦੇ ਪਏ ਹੋ? ਅੱਜ ਤਾਂ ਆਪਣਾ ਵਿਆਹ ਹੋਇਆ, ਨਾਲੇ ਵਿਆਹ ਵਾਲੇ ਦਿਨ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਨਾਲੇ ਆਪਣੇ ਵਿਆਹ ਵਾਲੇ ਦਿਨ ਕੌਣ ਸੌਂਦਾ ਹੁੰਦਾ?
ਦੇਖ, ਬਾਹਲੀ ਫੀਲਿੰਗ ਜੀ ਨਾ ਲੈ, ਤੈਨੂੰ ਮੈਂ ਪਹਿਲਾਂ ਵੀ ਆਖਿਆ, ਨਾਲੇ ਮੈਂ ਤੈਨੂੰ ਇੱਥੇ ਸੁਪਨੇ ਪੂਰੇ ਕਰਨ ਨੂੰ ਨਹੀਂ ਲੈ ਕੇ ਆਇਆ।
ਤੁਸੀਂ ਤਾਂ ਕਮਾਲ ਹੀ ਕਰੀ ਜਾਂਦੇ ਹੋ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਵਿਆਹ ਕਰਾ ਕੇ ਇਹੋ ਜਿਹੀਆਂ ਗੱਲਾਂ ਕੌਣ ਕਰਦਾ ਹੁੰਦਾ?
ਕਿਹੜੇ ਵਿਆਹ ਦੀ ਗੱਲ ਕਰਦੀ ਐ? ਨਾਲੇ ਮੈਂ ਤੇਰੇ ਨਾਲ ਲਾਵਾਂ ਲਈਆਂ, ਇੱਕੋ ਰੱਟ ਲਾਈ ਐ, ਵਿਆਹ ਵਿਆਹ ਵਿਆਹ।
ਬੇਸ਼ੱਕ ਅਜਿਹਾ ਕੁਝ ਨਹੀਂ ਹੋਇਆ, ਪਰ ਮੇਰੇ ਬਾਪ ਨੇ ਤੁਹਾਡੇ ਲੜ ਲਾ ਕੇ ਤੋਰਿਆ, ਤੁਹਾਡੀ ਘਰਵਾਲੀ ਬਣਾ ਕੇ।
ਜੇ ਤੇਰੇ ਆ ਸਿਰ ਤੇ ਲਾਲ ਗੁਲਾਬੀ ਚੁੰਨੀ ਦੇ ਕੇ ਮੇਰੇ ਨਾਲ ਤੋਰਿਆ ਨਾ, ਐ ਨਾ ਸਮਝੀ ਵੀ ਤੂੰ ਮੇਰੀ ਵਹੁਟੀ ਬਣ ਗਈ।
ਤਾਂ ਫਿਰ ਆ ਕੀ ਆ? ਮੈਨੂੰ ਤੁਸੀਂ ਆਪ ਹੀ ਦੱਸ ਦਿਓ, ਮੈਨੂੰ ਤਾਂ ਨਾ ਤੁਹਾਡੀਆਂ ਗੱਲਾਂ ਸਮਝ ਨਹੀਂ ਆਉਂਦੀਆਂ।
ਨਾਲੇ ਮੇਰੇ ਕੋਲ ਨਾ ਟਾਈਮ ਨਹੀਂ ਹੈਗਾ ਤੈਨੂੰ ਸਮਝਾਉਣ ਦਾ, ਨਾਲੇ ਮੈਨੂੰ ਸੌਣ ਦੇ ਤੇ ਆਪਦੇ ਸੁਪਨੇ ਦੇਖ ਲੈ ਬਹਿ ਕੇ।
ਤੁਸੀਂ ਸਾਰੇ ਸੁਪਨੇ ਤਾਂ ਮੇਰੇ ਪਹਿਲੀ ਰਾਤ ਹੀ ਤੋੜਤੇ, ਹੋਰ ਨਵੇਂ ਸੁਪਨੇ ਕਿਹੜੇ ਸਜਾਵਾਂ?
ਅੱਛਾ, ਚਬਰ ਚਬਰ ਜੀ ਬੰਦ ਕਰਨੀ ਹੈ ਕਿ ਮੈਂ ਕਰਾਵਾਂ? ਤੈਨੂੰ ਕਰਾਉਣੀ ਵੀ ਆਉਂਦੀ ਆ ਬੰਦ? ਲੱਗੀ ਆ ਦਿਮਾਗ ਖਾਣ।
ਹਾਏ ਰੱਬਾ, ਇਹ ਕਿਹੋ ਜਿਹਾ ਖਾਬ ਦਿਖਾਤਾ ਤੂੰ? ਨਾ ਹੱਥਾਂ ਤੇ ਮਹਿੰਦੀ, ਨਾ ਚੂੜਾ। ਬਾਪ ਨੇ ਜਿਹਦੇ ਲੜ ਲਾਇਆ, ਮੈਂ ਤਾਂ ਉਹਨੂੰ ਆਪਣਾ ਘਰ ਵਾਲਾ ਮੰਨ ਲਿਆ, ਪਰ ਹੁਣ ਆ ਕੁਝ।
ਚਲੋ ਹੁਣ ਇਹ ਤਾਂ ਸੌਂ ਗਏ, ਮੈਂ ਵੀ ਬਹਿ ਕੇ ਕੀ ਕਰੂੰਗੀ? ਹੋ ਸਕਦਾ ਇਹਨਾਂ ਦਾ ਮੂਡ ਖਰਾਬ ਹੋਵੇ, ਸਵੇਰੇ ਗੱਲ ਕਰੂੰਗੀ। ਇਹ ਕਿੱਥੇ ਚਲੇ ਗਏ? ਹਾਏ ਰੱਬਾ, 6 ਵੱਜ ਗਏ, ਮੇਰੀ ਤਾਂ ਅੱਖ ਹੀ ਨਹੀਂ ਖੁੱਲੀ। ਮੈਨੂੰ ਲੱਗਦਾ ਨਾ ਚਾਹ ਬਣਾਉਂਦੇ ਹੋਣਗੇ ਰਸੋਈ 'ਚ, ਜਾ ਕੇ ਦੇਖਦੀ ਹਾਂ। ਤੁਸੀਂ ਇੱਥੇ? ਮੈਂ ਤੁਹਾਨੂੰ ਸਾਰੇ ਕਿਤੇ ਲੱਭ ਲਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਏ ਤੁਸੀਂ।
ਨਾਲੇ ਮੈਂ ਕਿੱਥੇ ਜਾਣਾ? ਮੈਂ ਆਪਦੇ ਘਰ ਆਇਆ। ਨਾਲੇ ਤੈਨੂੰ ਮੇਰੀ ਟੈਨਸ਼ਨ ਕਾਹਦੀ ਹੋਊਗੀ?
ਲੈ ਦੱਸ, ਤੁਹਾਡੀ ਟੈਨਸ਼ਨ ਨਹੀਂ ਹੋ, ਹੋਰ ਕਿਹਦੀ ਟੈਨਸ਼ਨ ਹੋਊ ਮੈਨੂੰ? ਨਾਲੇ ਤੁਸੀਂ ਚਾਹ ਕਿਉਂ ਬਣਾਈ ਜਾਂਦੇ ਹੋ? ਮੈਨੂੰ ਉਠਾ ਦਿੰਦੇ।
ਇਹ ਤਾਂ ਮੇਰਾ ਰੋਜ਼ ਦਾ ਕੰਮ ਹੈ। ਨਾਲੇ ਨਾ ਤੇਰਾ ਦੁੱਧ ਫਰਿੱਜ 'ਚ ਪਿਆ, ਬਣਾ ਲਾ ਆਪਦੀ ਜਾ ਕੇ ਜਾ।
ਇਹਦਾ ਮਤਲਬ ਤੁਸੀਂ ਚਾਹ ਆਪਣੇ ਇਕੱਲੇ ਲਈ ਬਣਾਈ ਆ, ਮੇਰੇ ਲਈ ਨਹੀਂ ਬਣਾਈ?
ਹਾਂ, ਕਿਉਂ? ਨਾਲੇ ਇਹ ਤਾਂ ਮੇਰਾ ਰੋਜ਼ ਦਾ ਕੰਮ ਹੈ। ਨਾਲੇ ਮੈਂ ਤੇਰਾ ਨੌਕਰ ਥੋੜੀ ਲੱਗਿਆ ਵੀ ਤੇਰੀ ਚਾਹ ਬਣਾਉਂਗਾ। ਨਾਲੇ ਜਿੰਨੇ ਦਿਨ ਤੂੰ ਇੱਥੇ ਆ ਨਾ, ਆਪਦੀ ਚਾਹ ਆਪ ਬਣਾਇਆ ਕਰ।
ਜਿੰਨੇ ਦਿਨ ਇੱਥੇ ਆ? ਕੀ ਮਤਲਬ ਤੁਹਾਡਾ? ਫਿਰ ਮੈਂ ਇੱਥੇ ਰਹਿਣਾ ਨਹੀਂ?
ਮੈਨੂੰ ਕੀ ਪਤਾ ਹੈ? ਨਾਲੇ ਬਕਾਊ ਚੀਜ਼ਾਂ ਇੱਕ ਥਾਂ ਤੇ ਨਹੀਂ ਟਿਕ ਕੇ ਰਹਿੰਦੀਆਂ ਹੁੰਦੀਆਂ, ਅੱਜ ਇੱਥੇ ਤੇ ਕੱਲ੍ਹ ਨੂੰ ਕਿਤੇ ਹੋਰ।
ਬਕਾਊ ਚੀਜ਼ਾਂ? ਮੈਂ ਬਕਾਊ ਚੀਜ਼ ਆ? ਕੀ ਕਹੀ ਜਾਂਦੇ ਹੋ ਤੁਸੀਂ? ਮੇਰੇ ਤਾਂ ਨਾ ਕੁਝ ਵੀ ਪੱਲੇ ਨਹੀਂ ਪੈ ਰਿਹਾ।
ਕਿਉਂ, ਤੇਰੇ ਪਿਓ ਨੇ ਤੈਨੂੰ ਦੱਸਿਆ ਨਹੀਂ, ਜਿਹੜੀ ਇੰਨੀ ਅਣਜਾਣ ਬਣੀ ਫਿਰਦੀ ਐ?
ਮੈਨੂੰ ਤਾਂ ਕੁਝ ਨਹੀਂ ਦੱਸਿਆ। ਇਹੋ ਜਿਹੀ ਕਿਹੜੀ ਗੱਲ ਆ, ਤੁਸੀਂ ਦੱਸ ਦਿਓ।
ਤੇਰੇ ਪਿਓ ਨੇ ਨਾ ਮੇਰੇ ਨਾਲ ਸੌਦਾ ਕੀਤਾ ਹੈ, ਪੂਰੇ 2 ਲੱਖ 'ਚ। ਮੈਂ ਇਹਨੂੰ ਵਿਆਹ ਵਿਊਹ ਨਹੀਂ ਸਮਝਦਾ, ਜਦੋਂ ਕੋਈ ਰਸਮ ਹੀ ਨਹੀਂ ਹੋਈ, ਵਿਆਹ ਕਾਹਦਾ?
ਸੌਦਾ? ਇਹ ਕੀ ਕਹੀ ਜਾਂਦੇ ਹੋ ਤੁਸੀਂ? ਮਜ਼ਾਕ ਕਰਦੇ ਪਏ ਹੋ ਨਾ ਤੁਸੀਂ? ਝੂਠ ਬੋਲ ਰਹੇ ਹੋ। ਪਲੀਜ਼ ਦੱਸੋ ਨਾ ਕੀ ਕਹਿ ਰਹੇ ਹੋ ਤੁਸੀਂ?
ਮਜ਼ਾਕ ਮਜੂਕ ਨਹੀਂ ਕਰਦਾ, ਸੱਚ ਹੈ ਇਹ, ਤੇਰਾ ਸੌਦਾ ਹੋਇਆ। ਜੇ ਤੈਨੂੰ ਮੇਰੇ ਤੇ ਨਹੀਂ ਯਕੀਨ ਨਾ, ਜਾ ਕੇ ਆਪਦੇ ਪਿਓ ਨੂੰ ਪੁੱਛ।
ਪਰ ਇਹ ਨਹੀਂ ਹੋ ਸਕਦਾ। ਕੌਣ ਪਿਓ ਆਪਣੀ ਧੀ ਦਾ ਸੌਦਾ ਕਰਦਾ ਹੁੰਦਾ? ਉਹਨੇ ਮੇਰਾ ਸੌਦਾ ਕਰਤਾ?
ਦੇਖ, ਇਹ ਤਾਂ ਹੁਣ ਹੋ ਗਿਆ। ਨਾਲੇ ਮੈਂ ਬਹੁਤ ਰਿਚ ਫੈਮਿਲੀ ਚੋਂ ਐ, ਮੇਰੀ ਸਾਰੀ ਫੈਮਿਲੀ ਕੈਨੇਡਾ ਸੈਟਲ ਐ ਤੇ ਮੈਂ ਇੱਥੇ ਇਕੱਲਾ ਰਹਿਣਾ। ਤੇਰਾ ਪਿਓ ਮੇਰੇ ਕੋਲੇ ਆਇਆ ਸੀ ਤੇ ਉਹਨੇ ਮੇਰੇ ਕੋਲ 2 ਲੱਖ ਦੀ ਮੰਗ ਕੀਤੀ। ਪਹਿਲਾਂ ਤਾਂ ਮੈਂ ਉਹਨੂੰ ਜਵਾਬ ਦਿੱਤਾ ਸੀ, ਪਰ ਵਿਚਾਰਾ ਬਾਹਲੇ ਹਾੜੇ ਜਿਹੇ ਕੱਢਣ ਲੱਗ ਗਿਆ। ਮੈਂ ਸੌਦਾ ਪੱਕਾ ਕਰ ਲਿਆ।
ਫਿਰ ਇਹਦੇ 'ਚ ਮੇਰਾ ਕੀ ਕਸੂਰ ਆ? ਮੈਨੂੰ ਕਿਉਂ ਵਿੱਚ ਘੜੀਸਿਆ? ਤੁਸੀਂ ਤਾਂ ਪੈਸੇ ਵਿਆਜ 'ਤੇ ਦਿੱਤੇ ਹੋਣੇ ਆ।
ਫਿਰ ਮੇਰੇ ਬਾਪ ਨੇ ਤੁਹਾਡੇ ਨਾਲ ਮੈਨੂੰ ਕਿਉਂ ਤੋਰਿਆ?
ਉਹ ਖੜ ਜਾ ਮੈਡਮ, ਏਡੀ ਵੀ ਕਾਹਦੀ ਕਾਹਲੀ ਐ, ਸਾਹ ਤਾਂ ਲੈ ਲੈ। ਨਾਲੇ ਮੈਨੂੰ ਤੇਰੇ ਤੋਂ ਕੋਈ ਮਤਲਬ ਨਹੀਂ, ਮੈਨੂੰ ਤਾਂ ਉਹਦੇ ਕੰਮ ਤੱਕ ਮਤਲਬ ਹੁੰਦਾ ਹੈ।
ਕੰਮ ਤੱਕ? ਕਿਹੜੇ ਕੰਮ ਤੱਕ? ਮੇਰੇ ਨਾਲ ਏਡਾ ਵੱਡਾ ਧੋਖਾ ਕਰਨ ਦੀ ਕੀ ਜ਼ਰੂਰਤ ਸੀ? ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ।
ਤੇਰੀ ਕਾਹਦੀ ਜ਼ਿੰਦਗੀ ਖਰਾਬ ਕੀਤੀ ਐ ਮੈਂ? ਤੈਨੂੰ ਤਾਂ ਮੈਂ ਟੱਚ ਵੀ ਨਹੀਂ ਕੀਤਾ। ਨਾਲੇ ਤੇਰੇ ਪਿਓ ਨੇ ਤੇਰੀ ਜ਼ਿੰਦਗੀ ਖਰਾਬ ਕੀਤੀ ਐ, ਮੈਂ ਤਾਂ ਸਿਰਫ ਉਹਦੀ ਲੋੜ ਪੂਰੀ ਕੀਤੀ ਐ।
ਫਿਰ ਤੁਸੀਂ ਮੈਨੂੰ ਇੱਥੇ ਕਾਹਦੇ ਵਾਸਤੇ ਲਿਆਂਦਾ ਤੇ ਇਹੋ ਜਿਹੀ ਕਿਹੜੀ ਲੋੜ ਆ ਤੁਹਾਡੀ ਜਿਹੜੀ ਪੂਰੀ ਹੋ ਗਈ?
ਲੋੜ ਸੀ ਬਹੁਤ ਵੱਡੀ, ਤੇਰੇ ਬਾਪ ਦਾ ਜੱਦੀ ਘਰ, ਜਿਹਦੇ ਤੇ ਨਾ ਮੇਰੀ ਚਿਰਾਂ ਦੀ ਅੱਖ ਸੀ।
ਘਰ? ਪਰ ਕਿਉਂ? ਜੇਕਰ ਤੁਹਾਡੇ ਕੋਲ ਇੰਨਾ ਪੈਸਾ ਸੀ, ਤੁਸੀਂ ਆਪਣੇ ਪੈਸਿਆਂ ਨਾਲ ਉਹ ਘਰ ਖਰੀਦ ਲੈਂਦੇ। ਬੇਈਮਾਨੀ ਨਾਲ ਕਿਉਂ ਹੜੱਪਣਾ ਚਾਹੁੰਦੇ ਹੋ?
ਇਹੀ ਤਾਂ ਸਭ ਤੋਂ ਵੱਡੀ ਪ੍ਰੋਬਲਮ ਸੀ, ਖਰੀਦਣੀ ਤਾਂ ਦਿੰਦਾ ਨਹੀਂ ਸੀ ਤੇਰਾ ਬੁੜਾ। ਮੈਨੂੰ ਪਤਾ ਸੀ ਉਹ ਦਾਰੂ ਦੇਖ ਕੇ ਨਾ ਲਾਲਾਂ ਸੁੱਟ ਲੈਂਦਾ ਹੈ। ਪਹਿਲਾਂ ਤਾਂ ਉਹਨੂੰ ਮੈਂ ਦਾਰੂ ਪਿਆਈ, ਫੇਰ ਉਹਨੂੰ ਟੁੰਨ ਕਰਕੇ ਕਾਗਜ਼ਾਂ ਤੇ ਸਾਈਨ ਕਰਾਏ।
ਏਡਾ ਵੱਡਾ ਧੋਖਾ! ਆਹ ਕੀ ਸੁਣਦੀ ਪਈ ਆ ਮੈਂ? ਤੈਨੂੰ ਸਾਡੇ ਘਰ ਮਿਲਿਆ ਸੀ ਇਹ ਸਭ ਕਰਨ ਨੂੰ?
ਨਾਲੇ ਜਿਹੜੀ ਚੀਜ਼ ਤੇ ਮੇਰੀ ਅੱਖ ਆ ਜੇ ਨਾ, ਉਹਨੂੰ ਮੈਂ ਹਾਸਲ ਕਰਕੇ ਹੀ ਛੱਡਦਾ।
ਹੁਣ ਮੇਰਾ ਕੀ ਬਣੂਗਾ? ਮੈਂ ਕਿੱਥੇ ਜਾਊਂ? ਲੋਕ ਕੀ ਕਹਿਣਗੇ? ਮੈਨੂੰ ਕੌਣ ਰੱਖੂਗਾ?
ਉਹ ਤੂੰ ਦੇਖ ਕਿੱਥੇ ਜਾਣਾ ਹੈ। ਨਾਲੇ ਤੂੰ ਸਿਰਫ ਮੇਰੇ ਕੋਲ ਨਾ ਹਫ਼ਤਾ ਹੀ ਹੈ, ਇਸ ਤੋਂ ਬਾਅਦ ਕਿੱਥੇ ਮਰਜ਼ੀ ਜਾਈਂ।
ਮੈਂ ਕਿੱਥੇ ਜਾਣਾ? ਖੂਹ ਟੋਬੇ ਤੇ ਜਾ ਕੇ ਛਾਲ ਮਾਰੂ, ਹੋਰ ਤਾਂ ਕੋਈ ਚਾਰਾ ਵੀ ਨਹੀਂ ਹੈਗਾ ਮੇਰੇ ਕੋਲ।
ਹਾਂ ਚੱਲ ਕੋਈ ਨਾ, ਤੇਰਾ ਵੀ ਕਰਦੇ ਆ ਕੋਈ ਹੱਲ। ਓਨੇ ਦਿਨ ਤਾਂ ਰਹਿ ਇੱਥੇ, ਹਫ਼ਤੇ 'ਚ ਰਜਿਸਟਰੀ ਹੋ ਜੂ ਮੇਰੀ, ਫਿਰ ਜਿੱਥੇ ਮਰਜ਼ੀ ਜਾਈਂ।
ਹਾਏ ਰੱਬਾ, ਆ ਕੀ ਕਰਤਾ ਮੇਰੇ ਨਾਲ? ਡੈਡੀ, ਤੈਨੂੰ ਤਾਂ ਨਾ ਡੈਡੀ ਕਹਿੰਦੇ ਨੂੰ ਸ਼ਰਮ ਆਉਂਦੀ ਆ ਮੈਨੂੰ। ਨਿਕਲਿਆ ਨਾ ਮਤਰੇਆ ਹੀ। ਕੀ ਕਸੂਰ ਸੀ ਮੇਰਾ ਜੋ ਮੇਰੇ ਨਾਲ ਇਹ ਸਭ ਕੀਤਾ? ਮੇਰੀ ਤਾਂ ਜ਼ਿੰਦਗੀ ਸਾਰੀ ਨਰਕ ਬਣਾਤੀ। ਹੁਣ ਮੈਂ ਕੀ ਕਰੂੰਗੀ?
ਉਹ ਕਿਹੜਾ? ਉਹ ਲੈ, ਓਏ ਆ ਜਾ ਬਾਈ, ਲੰਘਿਆ। ਓਏ ਅੱਗੇ ਤਾਂ ਕਦੇ ਤੂੰ ਦਰਸ਼ਨ ਨਹੀਂ ਦਿੱਤੇ ਤੇ ਅੱਜ ਕਿਵੇਂ ਆ ਗਿਆ?
ਉਹ ਹੁਣ ਇੱਥੇ ਹੀ ਖੜਾਈ ਰੱਖੇਗਾ ਕਿ ਅੰਦਰ ਵੀ ਲੈ ਕੇ ਜਾਏਗਾ? ਉਹ ਅੰਦਰ ਲੈ ਆ ਕੇ ਚਾਹ ਪਾਣੀ ਪਿਆ, ਨਾਲੇ ਮੂੰਹ ਮਿੱਠਾ ਕਰਾ।
ਓਏ ਆ ਜਾ ਬਾਈ, ਲੰਘਿਆ।
ਉਹ ਹੁਣ ਦੱਸ ਬਈ, ਕਾਦੀ ਖੁਸ਼ੀ 'ਚ ਮੂੰਹ ਮਿੱਠਾ ਕਰਨ ਨੂੰ ਫਿਰਦਾ ਤੂੰ?
ਉਹ ਦੱਸਦਾ ਐ, ਪੂਰਾ ਸਬਰ ਤਾਂ ਕਰ ਲੈ। ਤੇ ਨਾਲੇ ਭਾਬੀ ਨਹੀਂ ਦਿਖਦੀ, ਘਰ ਹੀ ਐ ਕਿ ਕਿਤੇ ਗਈ ਹੋਈ ਐ?
ਉਹ ਤਾਂ ਬਈ ਆਪਦੇ ਪੇਕੇ ਗਈ ਹੋਈ ਆ। ਉਹ ਤੂੰ ਭਾਬੀ ਦੀ ਟੈਨਸ਼ਨ ਛੱਡ, ਮੈਨੂੰ ਗੱਲ ਦੱਸ ਵੀ ਗੱਲ ਕੀ ਆ।
ਉਹ ਟੈਨਸ਼ਨ ਦੀ ਗੱਲ ਨਹੀਂ ਬਾਈ, ਮੈਂ ਆਖਿਆ ਪਤਾ ਨਹੀਂ ਦੀਦੀ ਨਹੀਂ ਕਿੱਥੇ ਗਈ ਐ ਭਾਬੀ, ਉਹ ਸੁੱਖ ਨਾਲ ਹੀ ਗਈ ਐ ਕਿ ਕੋਈ ਖੁਸ਼ੀ ਦੀ ਗੱਲ ਐ?
ਉਹ ਨਾ ਨਾ ਬਈ, ਕਾਦੀ ਖੁਸ਼ੀ ਦੀ ਗੱਲ, ਇਸ ਘਰ ਨੂੰ ਤਾਂ ਖੁਸ਼ੀਆਂ ਦੀ ਨਜ਼ਰ ਲੱਗੀ ਹੋਈ ਆ। 4 ਸਾਲ ਹੋ ਗਏ ਮੇਰੇ ਵਿਆਹ ਨੂੰ, ਹਜੇ ਤੱਕ ਜਵਾਕ ਦਾ ਮੂੰਹ ਨਹੀਂ ਵੇਖਿਆ।
ਉਹ ਫੇਰ ਕੀ ਹੋ ਗਿਆ, ਮੈਂ ਬੈਠਾ, ਤੂੰ ਮੈਨੂੰ ਦੱਸ ਕੀ ਗੱਲ ਐ। ਨਾਲੇ ਮੈਂ ਇੱਥੇ ਹੀ ਗੱਲ ਕਰਨ ਆਇਆ ਤੇਰੇ ਨਾਲ।
ਕਿਹੜੀ ਗੱਲ ਬਾਈ, ਖੁੱਲ ਕੇ ਦੱਸ। ਮੈਂ ਜਵਾਕ ਖਾਤਰ ਨਾ ਕੁਛ ਵੀ ਕਰਨ ਨੂੰ ਤਿਆਰ ਆ, ਤੂੰ ਦੱਸ ਸਹੀ।
ਦੇਖ ਬਾਈ, ਮੇਰੀ ਗੱਲ ਧਿਆਨ ਨਾਲ ਸੁਣ। ਤੈਨੂੰ ਵੀ ਪਤਾ ਹੈ ਮੇਰੀ ਸਾਰੀ ਫੈਮਿਲੀ ਬਾਹਰ ਸੈਟਲ ਹੈ। ਮੈਂ ਲਿਆ ਕਿਸੇ ਦਾ ਘਰ, ਜਿਹੜੇ ਬੰਦੇ ਦਾ ਮੈਂ ਘਰ ਲੈਤਾ ਨਾ, ਉਹਦੇ ਇੱਕ ਮਤਰੇਈ ਕੁੜੀ ਐ ਤੇ ਪਿਓ ਸ਼ਰਾਬੀ ਐ। ਮੈਂ ਘਰ ਤਾਂ ਲੈ ਲਿਆ, ਪਰ ਉਹਨੇ ਨਾ ਆਪਦੀ ਧੀ ਦਾ ਮੇਰੇ ਨਾਲ ਸੌਦਾ ਕਰਤਾ।
ਹੈਂ ਬਾਈ, ਕੁੜੀ ਦਾ ਸੌਦਾ ਉਹ ਵੀ ਇੱਕ ਬਾਪ ਨੇ ਕਰਤਾ ਤੇ ਤੂੰ ਕਰ ਲਿਆ? ਉਹ ਤੂੰ ਨਾ ਆਪਦੀਆਂ ਹਰਕਤਾਂ ਤੋਂ ਬਾਜ ਆਈ। ਉਹ ਤੇਰੇ ਕੋਲ ਕਾਹਦਾ ਘਾਟਾ ਹੈ, ਤੂੰ ਕੀ ਕਰਨਾ ਸੀ ਘਰ?
ਬਸ ਯਾਰਾ, ਇੱਕ ਪੁਰਾਣਾ ਹਿਸਾਬ ਕਿਤਾਬ ਜਿਹਾ ਬਾਕੀ ਰਹਿੰਦਾ ਸੀ। ਚੱਲ ਤੂੰ ਛੱਡ, ਹੁਣ ਤੂੰ ਦੱਸ, ਤੇਰਾ ਯਾਰ ਤੇਰੇ ਕੰਮ ਆ ਸਕਦਾ ਹੈ।
ਮੇਰੇ ਕੰਮ? ਮੈਂ ਸਮਝਿਆ ਨਹੀਂ ਬਾਈ ਹਲੇ ਤੇਰੀ ਗੱਲ ਨੂੰ।
ਉਸ ਬੰਦੇ ਦਾ ਘਰ ਤਾਂ ਮੈਂ ਲੈ ਲਿਆ, ਤੇ ਨਾਲੇ ਉਹਦੀ ਜਿਹੜੀ ਮਤਰੇਈ ਕੁੜੀ ਹੈ, ਜਿਹੜੀ ਉਹਨੇ ਮੇਰੇ ਨਾਲ 2 ਲੱਖ ਚ ਤੋਰਤੀ, ਉਹਦਾ ਮੈਂ ਕੀ ਕਰਨਾ ਹੈ? ਮੈਂ ਸੋਚਦਾ ਤੂੰ ਉਹਦੇ ਨਾਲ ਵਿਆਹ ਕਰ ਲੈ।
ਵਿਆਹ? ਨਾ ਬਾਈ, ਮੈਂ ਤਾਂ ਕਦੇ ਉਹੀ ਨਹੀਂ ਸੋਚਿਆ ਦੂਜੇ ਵਿਆਹ ਬਾਰੇ। ਆ ਨਾਲੇ ਬਗਾਨੀ ਧੀ ਕੀ ਕਹੂਗੇ ਤੇ ਮੇਰੇ ਸਹੁਰੇ ਕੀ ਕਹਿਣਗੇ, ਸਾਡੇ ਪ੍ਰਾਹੁਣੇ ਨੇ ਦੂਜਾ ਵਿਆਹ ਕਰਾ ਲਿਆ।
ਯਾਰ ਅੱਜ ਕੱਲ ਇੰਨੀ ਲੰਬੀ ਕੌਣ ਸੋਚਦਾ ਹੈ? ਨਾਲੇ ਸ਼ਾਰਟਕਟ ਦਾ ਜ਼ਮਾਨਾ ਹੈ। ਤੂੰ ਦੂਜਿਆਂ ਬਾਰੇ ਨਾ ਸੋਚ, ਆਪਦੀ ਖੁਸ਼ੀ ਬਾਰੇ ਸੋਚ, ਜਿਹਨੇ ਤੇਰਾ ਬੁਢਾਪੇ 'ਚ ਸਹਾਰਾ ਬਣਨਾ ਹੈ।
ਗੱਲ ਤਾਂ ਤੇਰੀ ਬਾਈ ਠੀਕ ਹੈ, ਪਰ ਇਹ ਫੈਸਲਾ ਨਾ ਮੈਂ ਕੱਲਾ ਨਹੀਂ ਲੈ ਸਕਦਾ। ਜਦੋਂ ਤੇਰੀ ਭਾਬੀ ਆਉਂਦੀ ਆ, ਉਹਦੇ ਨਾਲ ਸਲਾਹ ਕਰਕੇ ਸਾਰੀ ਗੱਲਬਾਤ ਮੈਂ ਤੈਨੂੰ ਦੱਸ ਦੂੰਗਾ।
ਉਹ ਤਾਂ ਠੀਕ ਹੈ, ਨਾਲੇ ਹੁਣ ਮੇਰੇ ਕੋਲ ਨਾ ਉਹ 5-4 ਦਿਨ ਹੀ ਹੈ, 2 ਦਿਨ ਤਾਂ ਲੰਘ ਗਏ, ਤੂੰ ਛੇਤੀ ਦੱਸ ਦੀ ਮੈਨੂੰ।
ਹਾਂ ਕੋਈ ਗੱਲ ਨਹੀਂ ਬਾਈ, ਜਦ ਤੇਰੀ ਭਾਬੀ ਆਉਂਦੀ ਆ ਉਹਦੇ ਨਾਲ ਸਲਾਹ ਕਰਕੇ ਉਹਦੀ ਦੱਸ ਦੂੰ। ਧੰਨਵਾਦ ਬਾਈ ਤੇਰਾ, ਤੂੰ ਮੇਰੇ ਬਾਰੇ ਇੰਨਾ ਸੋਚਿਆ।
ਲੈ ਧੰਨਵਾਦ ਦੀ ਕੀ ਗੱਲ ਹੈ, ਨਾਲੇ ਯਾਰ ਤਾਂ ਯਾਰਾਂ ਦੀਆਂ ਬਾਹਾਂ ਹੁੰਦੇ ਨੇ।
ਸਹੀ ਗੱਲ ਆ ਬਾਈ। ਆ ਜਾ ਵਿਸ਼ਾਲੀ, ਬਹਿ ਜਾ। ਨਿਬੇੜ ਲਿਆ ਕੰਮ ਰਸੋਈ ਦਾ ਸਾਰਾ?
ਹਾਂਜੀ, ਕੰਮ ਤਾਂ ਨਿਬੇੜ ਲਿਆ। ਕਿਉਂ, ਕੋਈ ਕੰਮ ਸੀ? ਨਾਲੇ ਤੁਹਾਨੂੰ ਮੇਰੇ ਕੰਮ ਦੀ ਫਿਕਰ ਕਦੋਂ ਤੋਂ ਹੋ ਗਈ?
ਉਹ ਫਿਕਰ ਤਾਂ ਨਹੀਂ, ਮੈਂ ਤੇਰੇ ਨਾਲ ਨਾ ਕੋਈ ਜ਼ਰੂਰੀ ਗੱਲ ਕਰਨੀ ਸੀ ਤੇ ਖਾਸ ਵੀ, ਪਤਾ ਨਹੀਂ ਤੂੰ ਮੰਨੇਗੀ ਕਿ ਨਾ।
ਲੈ, ਇਹ ਕਦੇ ਹੋਇਆਗਾ ਵੀ ਮੈਂ ਤੁਹਾਡੀ ਗੱਲ ਨਾ ਮੰਨੀ ਹੋਵੇ? ਦੱਸੋ ਕੀ ਗੱਲ ਆ, ਨਾਲੇ ਇੰਨੀ ਕਿੰਨੀ ਕੁ ਖਾਸ ਗੱਲ ਆ?
ਦੇਖ ਵਿਸ਼ਾਲੀ, ਆਪਣੇ ਵਿਆਹ ਨੂੰ ਨਾ 4 ਸਾਲ ਹੋ ਗਏ। ਹੁਣ ਤੱਕ ਤਾਂ ਮੈਂ ਬਾਹਲਾ ਮਹਿਸੂਸ ਕੀਤਾ ਨਹੀਂ ਸੀ, ਪਰ ਹੁਣ ਨਾ ਔਲਾਦ ਬਿਨਾਂ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਹੈ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਮੈਨੂੰ ਵੀ ਇਹੀ ਟੈਨਸ਼ਨ ਲੱਗੀ ਰਹਿੰਦੀ ਆ ਵੀ ਪਤਾ ਨਹੀਂ ਰੱਬ ਕਦੋਂ ਸੁਣੂਗਾ ਆਪਣੀ।
ਰੱਬ ਨੇ ਤਾਂ ਤੂੰ ਸਮਝ ਸੁਣ ਲਈ ਆਪਣੀ, ਤੈਨੂੰ ਨਾ ਹੋਰ ਅਰਦਾਸਾਂ ਕਰਨ ਦੀ ਲੋੜ ਨਹੀਂ, ਤੂੰ ਤਾਂ ਬਸ ਹਾਮੀ ਭਰਨ ਵਾਲੀ ਬਣ।
ਕੀ ਗੱਲ ਜੀ? ਮੈਂ ਕੁਝ ਸਮਝੀ ਨਹੀਂ। ਨਾਲੇ ਇਹੋ ਜਿਹੀ ਕਿਹੜੀ ਗੱਲ ਆ ਜਿਹਦੀ ਤੁਸੀਂ ਮੇਰੇ ਤੋਂ ਹਾਮੀ ਭਰਾਉਣੀ ਆ?
ਵਿਸ਼ਾਲੀ, ਮੇਰਾ ਦੋਸਤ ਨਾ ਟੋਨੀ ਮੇਰਾ ਦੂਜਾ ਵਿਆਹ ਕਰਨ ਨੂੰ ਫਿਰਦਾ। ਕੁੜੀ ਗਰੀਬ ਘਰੋਂ ਆ ਤੇ ਪਿਓ ਮਤਰੇ ਆ ਤੇ ਸ਼ਰਾਬੀ ਐ। ਜੇ ਤੂੰ ਕਹੇ ਤਾਂ ਆਪਾਂ।
ਲੈ, ਇਹਦੇ 'ਚ ਕਿੱਡੀ ਕੀ ਗੱਲ ਆ? ਕੋਈ ਨਾ, ਤੁਸੀਂ ਕਰੋ ਗੱਲ ਟੋਨੀ ਨਾਲ, ਆਪਣੇ ਘਰੇ ਔਲਾਦ ਹੋ ਜੂਗੀ, ਹੋਰ ਆਪਾਂ ਨੂੰ ਕੀ ਚਾਹੀਦਾ?
ਇਹ ਤਾਂ ਤੇਰੀ ਬਾਹਲੀ ਵਧੀਆ ਗੱਲ ਆ। ਇਹ ਤੇਰੀ ਸਹਿਮਤੀ ਚਾਹੀਦੀ, ਮੈਂ ਤਾਂ ਤੇਰੇ ਨਾਲ ਤਾਂ ਗੱਲ ਕਰ ਲਈ, ਤੇਰੇ ਤੋਂ ਬਿਨਾਂ ਨਾ ਮੈਂ ਇਹ ਕਦਮ ਚੁੱਕਣਾ ਨਹੀਂ ਚਾਹੁੰਦਾ ਸੀ।
ਤੁਸੀਂ ਬੇਫਿਕਰ ਰਹੋ, ਤੁਸੀਂ ਟੋਨੀ ਨਾਲ ਗੱਲ ਕਰ ਲਓ ਤੇ ਉਹਦੇ ਨਾਲ ਮੈਰਿਜ ਕਰਵਾ ਲਓ ਕੁੜੀ ਨਾਲ। ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਮੈਂ ਤਾਂ ਉਹਨੂੰ ਛੋਟੀ ਭੈਣ ਬਣਾ ਕੇ ਰੱਖੂੰ।
ਬਸ ਠੀਕ ਆ, ਟੋਨੀ ਨਾਲ ਮੈਂ ਗੱਲ ਕਰਦਾ ਤੇ ਆਪਾਂ ਕੁੜੀ ਨੂੰ ਅੱਜ ਜਾਂ ਕੱਲ੍ਹ ਨੂੰ ਹੀ ਘਰੇ ਲਿਆਉਂਦੇ ਆਪਾਂ।
ਠੀਕ ਹੈ ਜੀ, ਕਰ ਲਓ।
ਚੱਲ ਠੀਕ ਆ, ਮੈਂ ਜਾਣਾ ਟੋਨੀ ਕੋਲ ਤੇ ਕਰਦਾ ਉਹਦੇ ਨਾਲ ਗੱਲ।
ਠੀਕ ਹੈ ਜੀ।
ਚੱਲ ਤੂੰ ਆਪਦਾ ਕੰਮ ਧੰਦਾ ਨਿਬੇੜ ਲੈ ਨਾਲੇ।
ਹਾਂਜੀ, ਕੋਈ ਨੀ।
ਹਾਂ।
ਚਲ, ਸਾਡੇ ਘਰ ਔਲਾਦ ਹੋ ਜੂਗੀ, ਹੋਰ ਸਾਨੂੰ ਕੀ ਚਾਹੀਦਾ ਹੈਗਾ?
ਸਿਮਰ, ਮੈਂ ਤੈਨੂੰ ਐਂ ਪੁੱਛਦਾ ਸੀ, ਇਸ ਵਿਆਹ 'ਚ ਤੇਰੀ ਦਿਲੋਂ ਸਹਿਮਤੀ ਹੈ ਨਾ? ਤੂੰ ਖੁਸ਼ ਤਾਂ ਹੈ ਮੇਰੇ ਨਾਲ ਵਿਆਹ ਕਰਵਾ ਕੇ?
ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ। ਵੈਸੇ ਵੀ ਹੋਰ ਕੋਈ ਚਾਰਾ ਨਹੀਂ ਸੀ ਮੇਰੇ ਕੋਲ, ਐਂਡ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਇੰਨਾ ਚੰਗਾ ਘਰ ਵਾਲਾ ਮਿਲੂ ਮੈਨੂੰ।
ਲੈ, ਸੋਚਿਆ ਤਾਂ ਮੈਂ ਵੀ ਨਹੀਂ ਸੀ ਵੀ ਇੰਨੀ ਸੋਹਣੀ ਘਰ ਵਾਲੀ ਮਿਲੂਗੀ। ਮੈਂ ਤਾਂ ਪਤਾ ਨਹੀਂ ਕੀ ਮੋਤੀ ਪੁੰਨ ਕੀਤੇ ਹੋਣੇ ਆ, ਜੋ ਇੰਨੀ ਚੰਗੀ ਘਰ ਵਾਲੀ ਮਿਲੀ ਹੈ ਮੈਨੂੰ।
ਚਲੋ ਵਧੀਆ, ਜੋ ਵੀ ਹੋਇਆ।
ਸਹੀ ਗੱਲ ਆ, ਤੇ ਮੈਂ ਤਾਂ ਤੈਨੂੰ ਹੁਣ ਇਹ ਕਹਿਣਾ ਵੀ ਜਲਦੀ ਤੋਂ ਜਲਦੀ ਨਾ ਇਸ ਘਰ ਦੀਆਂ ਖੁਸ਼ੀਆਂ ਵਾਪਸ ਲੈ ਆ। ਮੈਨੂੰ ਤੇਰੇ ਤੋਂ ਇਹੀ ਉਮੀਦ ਆ ਬਸ।
ਹੋਰ ਫਿਰ ਸਿਮਰ, ਕਦੋਂ ਸੁਣਾ ਦੇ ਖੁਸ਼ਖਬਰੀ? ਮੇਰੇ ਤਾਂ ਬਹੁਤ ਜੀ ਕਰਦਾ ਵੀ ਆਪਣੇ ਘਰੇ ਵੀ ਕੋਈ ਜਵਾਕ ਖੇਡੇ ਤੇ ਮੈਂ ਉਹਨੂੰ ਗੋਦੀ ਚੱਕਾਂ।
ਦੀਦੀ, ਮੈਂ ਸਮਝ ਸਕਦੀ ਹਾਂ ਤੁਹਾਡਾ ਦਰਦ। ਰੱਬ ਤੁਹਾਡੀ ਇਹ ਅਰਦਾਸ ਜਲਦੀ ਪੂਰੀ ਕਰੂਗਾ।
ਚੱਲ ਕੋਈ ਨਾ।
ਓਏ, ਅੱਜ ਸੂਰਜ ਕਿੱਧਰੋਂ ਚੜ੍ਹਿਆ ਹੈ? ਘੁੱਗੀਆਂ ਦਾ ਜੋੜਾ ਇਕੱਠਾ ਬੈਠਾ ਹੈ। ਕੀ ਗੁਰਮਤੇ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਅਸੀਂ ਤਾਂ ਆਪਦੀਆਂ ਗੱਲਾਂ ਕਰਦੇ ਸੀ। ਚੱਲ ਕੋਈ ਨਾ ਅਨਮੋਲ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਆ।
ਉਹ ਨਾ ਨਾ, ਚਾਹ ਨਹੀਂ ਪੀਣੀ, ਅਸੀਂ ਤਾਂ ਅੰਦਰ ਬਹਿਨੇ ਆ। ਆ ਜਾ ਸਿਮਰ, ਆਪਾਂ ਅੰਦਰ ਬੈਠੀਏ, ਤੇ ਤੂੰ ਐਂ ਕਰ ਵਿਸ਼ਾਲੀ, ਕੰਮ ਕਰ ਲੈ ਸਾਰਾ ਘਰ ਦਾ।
ਹਾਂਜੀ, ਕੋਈ ਨਾ।
ਹਾਂ, ਆ ਜਾ ਸਿਮਰ।
ਮੈਨੂੰ ਐਂ ਕਿਉਂ ਲੱਗਦਾ ਵੀ ਅਨਮੋਲ ਅੱਗੇ ਨਾਲੋਂ ਬਦਲ ਗਿਆ? ਉਹ ਤਾਂ ਸਿਮਰ ਦੀ ਹਰ ਇੱਕ ਗੱਲ ਮੰਨਦਾ, ਜੋ ਉਹ ਕਹਿੰਦੀ ਆ ਉਹੀ ਕਰਦਾ, ਤੇ ਮੇਰੇ ਕੋਲ ਇੱਕ ਮਿੰਟ ਵੀ ਨਹੀਂ ਬੈਠਦਾ ਹੈਗਾ। ਚੱਲ, ਹੋ ਸਕਦਾ ਮੇਰਾ ਵਹਿਮ ਹੋਵੇ, ਮੈਂ ਤਾਂ ਕਰਾਂ ਆਪਦਾ ਕੰਮ।
ਅਨਮੋਲ, ਮੇਰੀ ਗੱਲ ਸੁਣਿਓ, ਆਹ ਨਾ ਸੌਦੇ ਵਾਲੀ ਪਰਚੀ ਆ, ਮੈਂ ਤੇ ਸੌਦਾ ਲਿਖਤਾ ਤੇ ਤੁਸੀਂ ਯਾਦ ਨਾਲ ਲੈ ਆਇਓ। ਮੈਂ ਕੱਲ ਤੁਹਾਨੂੰ ਪਰਚੀ ਫੜਾਉਣਾ ਭੁੱਲ ਗਈ ਸੀ।
ਕੋਈ ਨਾ, ਲਿਆ ਦੂੰ। ਤੂੰ ਐ ਮੂੰਹ ਚੱਕ ਕੇ ਅੰਦਰ ਆ ਵੜੀ, ਤੈਨੂੰ ਐ ਨਹੀਂ ਪਤਾ ਵੀ ਅਸੀਂ ਅੰਦਰ ਬੈਠੇ ਗੱਲਾਂ ਕਰੀ ਜਾਂਦੇ ਆ?
ਮੇਰਾ ਉਹ ਮਤਲਬ ਨਹੀਂ ਸੀ ਅਨਮੋਲ, ਮੈਂ ਤਾਂ ਤੁਹਾਨੂੰ ਆਹ ਪਰਚੀ ਫੜਾਉਣ ਆਈ ਸੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ।
ਊਂ ਦਿਮਾਗ ਖਾਈ ਜਾਂਦੀ ਇੱਥੇ ਖੜੀ, ਜਾ ਉਹਦਾ ਕੰਮ ਕਰ ਲੈ ਜਾ ਕੇ। ਗੱਲਾਂ ਸੁਣਨ ਦੀ ਮਾਰੀ ਆ ਕੇ ਖੜ ਜੰਨੀ ਆ ਕੋਲੇ।
ਚਲੋ ਕੋਈ ਨਾ ਅਨਮੋਲ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਮੈਂ ਬਿਨਾਂ ਪੁੱਛੇ ਆ ਗਈ। ਅੱਗੇ ਤੋਂ ਧਿਆਨ ਰੱਖੂੰਗੀ ਤੇ ਆਹ ਪਰਚੀ ਮੈਂ ਰਸੋਈ 'ਚ ਰੱਖ ਦਿੰਨੀ ਆ, ਤੁਸੀਂ ਯਾਦ ਨਾਲ ਲੈ ਜਾਇਓ।
ਜਾ ਵਗ ਜਾ, ਹੁਣ ਪੱਲੇ ਪਈ ਐ। ਸਿਮਰ, ਇਹਨੇ ਤਾਂ ਨਾ ਦਿਮਾਗ ਖਰਾਬ ਕਰ ਛੱਡਿਆ, ਤੇ ਜਿੱਦੇ ਦੀ ਤੂੰ ਇੱਥੇ ਆਈ ਆ ਮੇਰੀ ਤਾਂ ਜ਼ਿੰਦਗੀ ਸੁਧਰ ਗਈ। ਤੇਰੇ ਨਾਲ ਮੋਹ ਪਾ ਕੇ ਨਾ ਪਤਾ ਨਹੀਂ ਚਿੱਤ ਨੂੰ ਕੀ ਹੋ ਗਿਆ, ਕਿਤੇ ਵੱਡੀ ਰੂਹ ਨਹੀਂ ਲੱਗਦੀ।
ਭਲਾ ਜਦੋਂ ਮੈਂ ਨਹੀਂ ਸੀ ਇੱਥੇ ਉਦੋਂ ਕਿਵੇਂ ਦਿਲ ਲੱਗਦਾ ਸੀ ਤੁਹਾਡਾ? ਝੂਠੇ ਕਿਸੇ ਥਾਂ ਦੇ, ਉਦੋਂ ਖੁਸ਼ ਨਹੀਂ ਰਹਿੰਦੇ ਸੀ ਤੁਸੀਂ?
ਉਹ ਨਹੀਂ ਯਾਰ, ਐਵੇਂ ਮੁੰਡਿਆਂ ਨਾਲ ਚਿੱਤ ਪਰਚਾ ਲਈਦਾ ਸੀ ਉਹਨਾਂ ਕੋਲ ਬਹਿ ਕੇ, ਹੋਰ ਮੇਰਾ ਕਿਹਨੇ ਜੀ ਲਵਾਉਣਾ ਸੀ?
ਅੱਛਾ ਜੀ, ਜਾਓ ਬਦਮਾਸ਼ ਜੇ ਕਿਸੇ ਥਾਂ ਦੇ। ਮੈਂ ਨਹੀਂ ਨਾ ਤੁਹਾਡੀ ਮਿੱਠੀਆਂ ਮਿੱਠੀਆਂ ਗੱਲਾਂ ਤੇ ਯਕੀਨ ਕਰਦੀ।
ਓਏ ਨਾ ਨਾ ਸਿਮਰ, ਮੈਂ ਤਾਂ ਤੈਨੂੰ ਤਰਸ ਰਿਹਾ ਸੀ, ਸੁੱਖ ਨਾਲ ਨਾ ਭਾਂ ਭਾਂ ਘਰ ਦਾ ਘਰ ਤੈਨੂੰ ਉਡੀਕ ਰਿਹਾ ਸੀ।
ਇਹ ਪਿਆਰ ਨਾ ਥੋੜੇ ਦਿਨਾਂ ਦਾ ਆ, ਜਿੱਦਣ ਜਵਾਕ ਹੋ ਗਿਆ ਨਾ ਉਦਣ ਹੀ ਆ ਸਾਰਾ ਪਿਆਰ ਭੁੱਲ ਜਾਓਗੇ ਤੁਸੀਂ।
ਓਏ ਨਹੀਂ ਨਹੀਂ, ਤੇਰਾ ਪਿਆਰ ਤਾਂ ਐਂ ਰਹੂ, ਤੇਰਾ ਪਿਆਰ ਨਹੀਂ ਘਟਦਾ, ਤੂੰ ਦਿਲ 'ਚ ਹੀ ਨਹੀਂ ਮੇਰੀ ਰੂਹ 'ਚ ਵੀ ਉਤਰ ਗਈ।
ਚਲੋ ਠੀਕ ਆ, ਦੇਖਦੇ ਆ। ਹੁਣ ਉੱਠੋ, ਮੈਂ ਦਵਾਈ ਵੀ ਲੈਣੀ ਆ ਤੇ ਕੱਲ ਡਾਕਟਰ ਦੇ ਵੀ ਜਾਣਾ।
ਉਹ ਹਾਂ ਸੱਚ, ਤੂੰ ਐਂ ਕਰੀ ਮੈਨੂੰ ਨਾ ਘੰਟਾ ਪਹਿਲਾਂ ਯਾਦ ਕਰਾ ਦੀ ਤੇ ਆਪਾਂ ਡਾਕਟਰ ਕੋਲ ਜਾ ਆਵਾਂਗੇ।
ਉਹ ਤਾਂ ਕੋਈ ਨਾ, ਮੈਂ ਯਾਦ ਕਰਾਉਂਗੀ। ਹੁਣ ਤੁਸੀਂ ਉੱਠੋ, ਦੀਦੀ ਲੰਘਦੇ ਕਰਦੇ ਨਾ ਨਿਗਾਹ ਰੱਖਦੇ ਨੇ।
ਉਹ ਚੱਲ ਕੋਈ ਨਾ, ਉਹਦਾ ਕੀ ਹੈ, ਉਹ ਤਾਂ ਫਿਰਦੀ ਰਹਿੰਦੀ ਹੈ। ਚੱਲ ਤੂੰ ਐਂ ਕਰ, ਦਵਾਈ ਲੈ ਲਾ ਤੇ ਮੈਂ ਵੀ ਮਾੜਾ ਜਿਹਾ ਕੰਮ ਜਾ ਆਵਾਂ।
ਠੀਕ।
ਹਾਂ।
ਕੀ ਗੱਲ ਸਿਮਰ, ਤੂੰ ਐ ਬੈਠੀ ਆ, ਠੀਕ ਤਾਂ ਹੈਗੀ ਆ? ਦਵਾਈ ਲੈ ਲਈ ਤੂੰ? ਨਾਲੇ ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤਾਂ ਮੈਨੂੰ ਦੱਸ ਦੀ।
ਦੀਦੀ, ਮੈਂ ਦਵਾਈ ਵੀ ਲੈ ਲਈ ਸੀ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਮੈਂ ਤੁਹਾਨੂੰ ਦੱਸ ਦੂੰਗੀ।
ਚੱਲ ਠੀਕ ਆ। ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਅਨਮੋਲ ਨੂੰ ਪਤਾ ਨਹੀਂ ਕੀ ਹੋ ਗਿਆ, ਨਿੱਕੀ ਨਿੱਕੀ ਗੱਲ ਤੇ ਨਾ ਮੇਰੇ ਗਲ ਪੈ ਜਾਂਦਾ।
ਪਤਾ ਨਹੀਂ ਦੀਦੀ, ਹੁਣ ਮੈਨੂੰ ਤੁਹਾਡੀਆਂ ਗੱਲਾਂ ਦਾ ਕੀ ਪਤਾ। ਨਾਲੇ ਤੁਹਾਨੂੰ ਤਾਂ ਅਨਮੋਲ ਬਾਰੇ ਜ਼ਿਆਦਾ ਪਤਾ ਹੋਣਾ ਚਾਹੀਦਾ ਕਿਉਂਕਿ ਤੁਸੀਂ ਮੇਰੇ ਤੋਂ ਪਹਿਲਾਂ ਆਏ ਹੋ।
ਨਹੀਂ ਸਿਮਰ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਉਹੀ ਮੇਰੀ ਕੋਈ ਗੱਲ ਜੀ ਨਹੀਂ ਗੋਲਦਾ ਹੈਗਾ, ਉਹ ਹਰ ਗੱਲ ਤੇ ਨਾ ਵੱਢ ਖਾਣ ਨੂੰ ਪੈਂਦਾ। ਜਦੋਂ ਤੂੰ ਨਹੀਂ ਆਈ ਸੀ ਉਦੋਂ ਤੱਕ ਸਭ ਕੁਝ ਸਹੀ ਸੀ।
ਤਾਂ ਫਿਰ ਦੀਦੀ ਤੁਹਾਡਾ ਮਤਲਬ ਇਹ ਆ ਕਿ ਮੈਂ ਉਹਨਾਂ ਨੂੰ ਤੁਹਾਡੇ ਬਾਰੇ ਕੁਝ ਕਿਹਾ ਹੋਣਾ ਜਾਂ ਮੇਰੇ ਆਉਣ ਤੇ ਉਹ ਬਦਲ ਗਏ? ਦੇਖੋ ਦੀਦੀ, ਜਿੰਨਾ ਹੱਕ ਤੁਹਾਡਾ ਉਹਦੇ ਤੇ ਆ ਓਨਾ ਹੀ ਮੇਰਾ ਆ, ਪਰ ਮੈਨੂੰ ਨਹੀਂ ਪਤਾ ਉਹਨਾਂ ਨੂੰ ਕੀ ਹੋਇਆ ਜੋ ਤੁਹਾਡੇ ਨਾਲ ਇਦਾਂ ਦਾ ਬਿਹੇਵ ਕਰਦੇ ਪਏ ਆ ਉਹ।
ਨਹੀਂ ਨਹੀਂ ਸਿਮਰ, ਤੂੰ ਤਾਂ ਐਵੇਂ ਹੀ ਗੁੱਸਾ ਕਰ ਗਈ। ਮੈਂ ਤਾਂ ਤੈਨੂੰ ਸੁਭਾਅ ਕੇ ਜੇ ਪੁੱਛਿਆ ਸੀ। ਮੈਨੂੰ ਤਾਂ ਇਸ ਗੱਲ ਦਾ ਹੀ ਝੋਰਾ ਲੱਗਿਆ ਰਹਿੰਦਾ ਵੀ ਨਾ ਤਾਂ ਉਹ ਮੇਰੇ ਕੋਲ ਬੈਠਦੇ ਆ, ਨਾ ਹੀ ਮੇਰੀ ਕੋਈ ਗੱਲ ਮੰਨਦੇ ਆ।
ਦੀਦੀ, ਜੇ ਮੈਂ ਇਸ ਘਰ ਚੋਂ ਚਲੇ ਜਾਵਾਂ, ਹੋ ਸਕਦਾ ਤੁਹਾਨੂੰ ਸਾਰੇ ਹੱਕ ਮਿਲ ਜਾਣ ਜੋ ਤੁਹਾਡੇ ਪਹਿਲਾਂ ਸੀ। ਇਹੀ ਚਾਹੁੰਦੇ ਹੋ ਨਾ ਤੁਸੀਂ?
ਨਹੀਂ ਸਿਮਰ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਇਸ ਘਰ ਚੋਂ ਜਾ? ਮੈਂ ਤਾਂ ਤੈਨੂੰ ਵੈਸੇ ਹੀ ਕਿਹਾਗਾ ਵੀ ਤੇਰੇ ਆਉਣ ਨਾਲ ਨਾ ਅਨਮੋਲ ਨੇ ਮੇਰੇ ਤੋਂ ਪਾਸਾ ਵੱਟ ਲਿਆ।
ਫਿਰ ਤੁਹਾਡੀ ਗੱਲ ਦਾ ਮਤਲਬ ਤਾਂ ਇਹੀ ਆ ਵੀ ਉਹ ਮੇਰੇ ਆਉਣ ਕਰਕੇ ਬਦਲੇ ਨੇ।
ਤੂੰ ਤਾਂ ਗਲਤ ਸੋਚਦੀ ਆ। ਮੈਂ ਤਾਂ ਸਗੋਂ ਤੈਨੂੰ ਆਪ ਘਰ ਲਿਆਉਣ 'ਚ ਖੁਸ਼ ਸੀ। ਨਾਲੇ ਜਦੋਂ ਮੈਨੂੰ ਅਨਮੋਲ ਨੇ ਤੇਰੇ ਬਾਰੇ ਦੱਸਿਆ ਸੀ ਨਾ, ਤਾਂ ਮੈਂ ਝੱਟ ਹਾਂ ਕਰ ਦਿੱਤੀ ਸੀ। ਨਾਲੇ ਮੇਰੇ ਤੋਂ ਜ਼ਿਆਦਾ ਖੁਸ਼ ਹੋਰ ਕੌਣ ਹੋ ਸਕਦਾ?
ਰਹਿਣ ਦਿਓ ਦੀਦੀ, ਜੇ ਤੁਸੀਂ ਖੁਸ਼ ਹੋ। ਜਦੋਂ ਅਸੀਂ ਅੰਦਰ ਬਹਿੰਦੇ ਆ, ਆਨੇ ਬਹਾਨੇ ਨਾਲ ਤੁਸੀਂ ਕਿੰਨੇ ਗੇੜੇ ਮਾਰਦੇ ਹੋ, ਅੰਦਰ ਆ ਜਾਂਦੇ ਹੋ।
ਪਤਾ ਨਹੀਂ ਸਿਮਰ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਮੇਰੇ ਦਿਲ 'ਚ ਨਾ ਐਵੇਂ ਦਾ ਕੁਛ ਨਹੀਂ ਹੈਗਾ, ਤੈਨੂੰ ਸਿਰਫ ਵਹਿਮ ਆ।
ਮੇਰਾ ਕੋਈ ਵਹਿਮ ਨਹੀਂ ਹੈਗਾ, ਮੈਨੂੰ ਸਭ ਪਤਾ ਆ। ਤੁਹਾਨੂੰ ਆਇਆ ਨਾ ਕਿ ਉਹ ਸਾਰਾ ਦਿਨ ਮੇਰੇ ਕੋਲ ਬੈਠਾ ਰਹਿੰਦਾ ਤੇ ਤੁਹਾਡੇ ਕੋਲ ਕਿਉਂ ਨਹੀਂ ਬਹਿੰਦਾ?
ਨਹੀਂ ਨਹੀਂ ਸਿਮਰ, ਮੇਰਾ ਉਹ ਮਤਲਬ ਨਹੀਂ ਸੀ। ਚੱਲ ਕੋਈ ਨਾ, ਜੇ ਤੈਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਤਾਂ ਮੈਂ ਉਹਦੇ ਲਈ ਤੇਰੇ ਤੋਂ ਮਾਫੀ ਮੰਗਦੀ ਆ। ਮੈਂ ਉਸ ਤੋਂ ਬਾਅਦ ਤੈਨੂੰ ਕਦੇ ਕੁਛ ਨਹੀਂ ਕਹਿੰਦੀ ਹੈਗੀ।
ਚਲੋ ਠੀਕ ਆ, ਹੁਣ ਤੁਸੀਂ ਜਾਓ, ਮੈਂ ਸੌਣਾ ਆ। ਮੇਰਾ ਸਿਰ ਬਹੁਤ ਦੁਖੀ ਜਾਂਦਾ। ਨਾਲੇ ਤੁਹਾਨੂੰ ਕੀ ਪਤਾ, ਤੁਸੀਂ ਕਿਹੜਾ ਕਦੇ ਜਵਾਕ ਜੰਮੇ ਆ, ਪਤਾ ਤਾਂ ਤੁਹਾਨੂੰ ਤਾਂ ਲੱਗੇ।
ਉਹ ਹਾਂਜੀ ਜਨਾਬ, ਕੀ ਕਰਦੇ ਹੋ? ਤੇ ਨਾਲੇ ਆ ਫੋਨ ਜਾਣਾ ਘੱਟ ਚਲਾਇਆ ਕਰੋ, ਹੋਣ ਵਾਲੇ ਬੱਚੇ ਤੇ ਬਹੁਤ ਅਸਰ ਪੈਂਦਾ ਇਹਦਾ।
ਜੇ ਤੁਸੀਂ ਕਹਿੰਦੇ ਹੋ, ਰੱਖਤਾ। ਨਾਲ ਤੁਸੀਂ ਮੇਰੀ ਕਿੰਨੀ ਫਿਕਰ ਕਰਦੇ ਹੋ ਨਾ, ਸੱਚੀ ਮੈਂ ਤਾਂ ਬਹੁਤ ਖੁਸ਼ ਆ। ਮੈਂ ਤਾਂ ਕਦੇ ਸੋਚਿਆ ਨਹੀਂ ਸੀ ਵੀ ਇੰਨੀ ਫਿਕਰ ਕਰਨ ਵਾਲਾ ਮੈਨੂੰ ਘਰ ਵਾਲਾ ਮਿਲੂਗਾ।
ਹੋ ਲੈ, ਤੇਰੀ ਫਿਕਰ ਨਾ ਕਰੂੰ ਤਾਂ ਹੋਰ ਕਿਹਦੀ ਕਰੂੰਗਾ, ਮੈਨੂੰ ਇਹ ਦੱਸ। ਉਹ ਤੂੰ ਹੈ ਹੀ ਇੰਨੀ ਪਿਆਰੀ, ਉੱਤੋਂ ਇੱਕ ਨਿੱਕੀ ਜੀ ਨੰਨੀ ਜਾਨ ਤੇਰੇ ਅੰਦਰ ਪਲਦੀ ਐ।
ਉਹ ਤਾਂ ਠੀਕ ਆ, ਪਰ ਤੁਸੀਂ ਨਾ ਦੀਦੀ ਨੂੰ ਕੁਝ ਸਮਝਾਓ, ਉਹ ਤਾਂ ਹੋਰ ਹੀ ਗੱਲਾਂ ਕਰੀ ਜਾਂਦੇ ਨੇ।
ਅੱਛਾ, ਕੀ ਕਹਿੰਦੀ ਐ? ਕੁਛ ਗਲਤ ਤਾਂ ਨਹੀਂ ਕਿਹਾ? ਤੂੰ ਦੱਸ ਮੈਨੂੰ ਕੀ ਗੱਲ ਹੋਈ ਐ?
ਬਸ ਇਹੀ ਕਿ ਜਦੋਂ ਦੀ ਮੈਂ ਆਈ ਆ ਤੁਸੀਂ ਬਹੁਤ ਬਦਲ ਗਏ ਹੋ, ਉਹਦੇ ਕੋਲ ਤਾਂ ਬਹਿੰਦੇ ਹੀ ਨਹੀਂ। ਨਾਲੇ ਮੇਰੇ ਤੋਂ ਨਾ ਇਹ ਤਾਨੇ ਸੁਣੇ ਨਹੀਂ ਜਾਂਦੇ।
ਅੱਛਾ, ਆਪਦੀ ਔਕਾਤ ਤੇ ਉਤਰੀ ਆਈ ਹੈ ਫਿਰ। ਉਦੋਂ ਤਾਂ ਬੜਾ ਕਹਿੰਦੀ ਸੀ, ਤੇ ਮੇਰੇ ਜਾਣ ਪਿੱਛੋਂ ਤੈਨੂੰ ਐਂ ਬੋਲਦੀ ਐ ਉਹ?
ਬਸ ਮੈਨੂੰ ਨਹੀਂ ਪਤਾ, ਮੇਰਾ ਨਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ। ਤੁਸੀਂ ਤਾਂ ਚਲੇ ਜਾਂਦੇ ਹੋ, ਉਹ ਮੇਰੇ ਕੋਲ ਜਦੀ ਆ ਜਾਂਦੀ ਆ, ਆਉਂਦੀ ਆ, ਚਲੇ ਜਾਂਦੀ ਆ। ਪਤਾ ਕਿੰਨਾ ਬੋਲਦੀ ਆ, ਮੇਰਾ ਤਾਂ ਸਿਰ ਦੁਖਣ ਲਾ ਦਿੰਦੀ ਆ ਉਹ।
ਹਾਏ ਸੱਚੀ? ਲਿਆ ਮੈਂ ਘੁੱਟ ਦਿੰਨਾ ਤੇਰਾ ਸਿਰ। ਜੇ ਕੁਛ ਖਾਣਾ ਫਰੂਟ ਫਰਾਟ ਤੂੰ ਮੈਨੂੰ ਦੱਸ ਦੇ, ਮੈਂ ਲਿਆ ਦਿੰਨਾ।
ਨਹੀਂ ਜੀ, ਮੈਂ ਨਾ ਕੁਝ ਨਹੀਂ ਖਾਣਾ, ਬਸ ਤੁਸੀਂ ਮੇਰੇ ਕੋਲ ਬੈਠੇ ਰਹੋ। ਜਦੋਂ ਤੁਸੀਂ ਦੂਰ ਚਲੇ ਜਾਂਦੇ ਹੋ ਨਾ, ਮੈਨੂੰ ਤਾਂ ਡਰ ਲੱਗਣ ਲੱਗ ਜਾਂਦਾ।
ਕਾਹਦਾ ਡਰ? ਨਾਲੇ ਇੱਥੇ ਕਾਹਦਾ ਡਰ ਹੈ? ਤੇਰਾ ਆਪਦਾ ਘਰ ਹੈ। ਜੇ ਵਿਸ਼ਾਲੀ ਹੋਰ ਕੁਝ ਕਹਿੰਦੀ ਹੈ ਤਾਂ ਤੂੰ ਮੈਨੂੰ ਦੱਸ, ਮੈਂ ਕਰਦਾ ਉਹਦੇ ਨਾਲ ਗੱਲ ਜਾ ਕੇ।
ਨਹੀਂ, ਬਸ ਉਦਾਂ ਹੀ। ਵਿਆਹ ਤੋਂ ਪਹਿਲਾਂ ਤਾਂ ਮੈਂ ਇਕੱਲੀ ਸੀ, ਹੁਣ ਤੁਹਾਡੇ ਸਾਥ ਦੀ ਆਦਤ ਪੈ ਗਈ ਹੈ ਮੈਨੂੰ।
ਅੱਛਾ ਜੀ, ਆਹੀ ਗੱਲਾਂ ਸੁਣ ਕੇ ਨਾ ਮੈਂ ਪਾਗਲ ਹੋ ਜਾਣਾ, ਤਾਂਹੀਓ ਤੇਰੇ ਕੋਲ ਉੱਠਣ ਨੂੰ ਜੀ ਨਹੀਂ ਕਰਦਾ। ਚੱਲ ਤੂੰ ਬੈਠ, ਮੈਂ ਨਾ ਕੋਈ ਸੇਬ ਸੂਬ ਲੈ ਕੇ ਆਉਣਾ ਤੇਰੇ ਵਾਸਤੇ, ਖਾ ਲਈ।
ਠੀਕ ਹੈ।
ਹਾਂ।
ਪਤਾ ਨਹੀਂ ਅੱਜ ਕੱਲ੍ਹ ਅਨਮੋਲ ਨੂੰ ਕੀ ਹੋਇਆ, ਮੇਰੇ ਤੋਂ ਤਾਂ ਦੂਰ ਹੀ ਭੱਜਦਾ ਹੈਗਾ। ਪਤਾ ਨਹੀਂ ਨਜ਼ਰ ਲੱਗ ਗਈ ਸਾਨੂੰ ਦੋਨਾਂ ਨੂੰ ਕਿਸੇ ਦੀ। ਆ ਗਏ ਜੀ ਤੁਸੀਂ, ਬੈਠ ਜਾਓ ਤੇ ਚਾਹ ਬਣਾਵਾਂ ਤੁਹਾਡੇ ਲਈ?
ਉਹ ਮੈਨੂੰ ਕੁਝ ਨਹੀਂ ਚਾਹੀਦਾ। ਨਾਲੇ ਤੂੰ ਮੈਨੂੰ ਐਂ ਦੱਸ, ਸਿਮਰ ਨੂੰ ਜਰਦੀ ਕਿਉਂ ਨਹੀਂ? ਤੈਨੂੰ ਪਤਾ ਕਿਹੜੀ ਹਾਲਤ 'ਚ ਆ ਉਹ?
ਪਰ ਮੈਂ ਕਿਹਾ ਕੀ ਉਹਨੂੰ? ਨਾਲੇ ਮੈਂ ਉਹਨੂੰ ਕੁਝ ਕਿਉਂ ਕਹੂੰਗੀ? ਕੌਣ ਕਹਿੰਦਾ ਤੁਹਾਨੂੰ?
ਉਹ ਮੈਨੂੰ ਸਭ ਪਤਾ ਚੱਲਦਾ, ਤੂੰ ਬਕਵਾਸ ਨਾ ਕਰ। ਇੱਕ ਨਿਆਣਾ ਤਾਂ ਦੇ ਨਹੀਂ ਸਕੀ, ਹੋਰ ਕੀ ਕਰੇਂਗੀ ਤੂੰ?
ਤੁਹਾਨੂੰ ਹੋਇਆ ਕੀ ਅਨਮੋਲ? ਮੈਂ ਕੀ ਬਕਵਾਸ ਕੀਤੀ ਆ? ਨਾਲੇ ਸਿਮਰ ਨੂੰ ਮੈਂ ਆਪ ਤੁਹਾਡੇ ਲੜ ਲਾਇਆ, ਫਿਰ ਮੈਂ ਉਹਨੂੰ ਕੁਝ ਕਿਉਂ ਕਹੂੰਗੀ?
ਉਹ ਜਦ ਮੇਰੇ ਕੋਲ ਬੈਠੀ ਹੁੰਦੀ ਹੈ ਨਾ, ਤੂੰ ਉਹਨੂੰ ਜਰਦੀ ਨਹੀਂ, ਮੱਚਦੀ ਐ। ਨਾਲੇ ਤੇਰੀ ਸਹਿਮਤੀ ਨਾਲ ਉਹਨੂੰ ਮੈਂ ਇੱਥੇ ਲੈ ਕੇ ਆਇਆ ਸੀ, ਤੂੰ ਇੰਨੇ ਜੋਗੀ ਕਿੱਥੇ ਸੀ?
ਮੈਂ ਤਾਂ ਬਹੁਤ ਖੁਸ਼ ਆ ਵੀ ਸਿਮਰ ਤੁਹਾਡੀ ਜ਼ਿੰਦਗੀ ਚ ਆਈ ਤੇ ਸਾਡੇ ਘਰ ਖੁਸ਼ੀ ਆਈ, ਹੋਰ ਮੈਨੂੰ ਕੀ ਚਾਹੀਦਾ?
ਉਹ ਫਿਰ ਉਹਦੇ ਕੋਲ ਬਹਿ ਕੇ ਮਿਹਣੇ ਜਿਹੇ ਮਾਰਦੀ ਹੁੰਨੀ ਆ। ਮੈਂ ਜਿੰਨੇ ਸਾਲ ਤੇਰੇ ਨਾਲ ਕੱਟਿਆ ਨਾ, ਬਸ ਇਹ ਸਮਝ ਲਾ ਖੁਸ਼ੀ ਕੋਈ ਨਹੀਂ ਵੇਖੀ।
ਇਹਦੇ 'ਚ ਮੇਰਾ ਕੀ ਕਸੂਰ ਅਨਮੋਲ? ਜਦੋਂ ਰੱਬ ਨੂੰ ਮਨਜ਼ੂਰ ਹੀ ਨਹੀਂ ਮੇਰੀ ਝੋਲੀ ਭਰਨੀ, ਤੁਸੀਂ ਮੇਰੇ ਤੋਂ ਹੀ ਚੜ ਕੇ ਆਈ ਜਾਂਦੇ ਹੋ।
ਹੋਰ ਕੀ ਕਰਾਂ, ਰੱਬ ਨੂੰ ਦੋਸ਼ ਦਿੰਨੀ ਆ? ਉਹ ਤੂੰ ਤਾਂ ਮਾਂ ਬਣਨ ਦੇ ਕਾਬਲ ਹੀ ਨਹੀਂ ਸੀ। ਘੱਟੋ ਘੱਟ ਘਰ ਦਾ ਚਿਰਾਗ ਪੈਦਾ ਕਰਨ ਲੱਗੀ ਆ ਉਹ, ਸ਼ਾਂਤ ਰਹਿ।
ਮੈਂ ਤਾਂ ਚੁੱਪ ਹੀ ਅਨਮੋਲ, ਨਾਲੇ ਮੈਂ ਤਾਂ ਆਪ ਕਿੰਨਾ ਖਿਆਲ ਰੱਖਦੀ ਆ ਸਿਮਰ ਦਾ। ਮੈਂ ਤਾਂ ਉਸ ਦਿਨ ਦੀ ਉਡੀਕ ਕਰਦੀ ਆ ਵੀ ਕਦੋਂ ਆਪਣੇ ਘਰ 'ਚ ਜਵਾਕ ਦੀ ਕਿਲਕਾਰੀ ਸੁਣੂੰਗੀ।
ਉਹ ਜਦੋਂ ਵੇਲਾ ਆਊਗਾ ਨਾ, ਵੇਖੀ ਜਾਊ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਜੇ ਉਹਦੇ ਕਮਰੇ ਦੇ ਆਸੇ-ਪਾਸੇ ਹਿੜ-ਹਿੜ ਕਰਦੀ ਦਿਸ ਗਈ ਨਾ, ਤਾਂ ਮੇਥੋਂ ਬੁਰਾ ਕੋਈ ਨਹੀਂ ਫਿਰ।
ਠੀਕ ਆ ਜੀ, ਜਿਵੇਂ ਤੁਹਾਡੀ ਮਰਜ਼ੀ, ਪਰ ਇੱਕ ਗੱਲ ਕਹਾਂ, ਤੁਸੀਂ ਨਾ ਬਹੁਤ ਬਦਲ ਗਏ ਪਹਿਲਾਂ ਨਾਲੋਂ। ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੇਰੇ ਪ੍ਰਤੀ ਜੋ ਤੁਹਾਡੇ ਦਿਲ 'ਚ ਪਿਆਰ ਆ ਨਾ, ਉਹ ਸਾਰੀ ਉਮਰ ਉਦਾਂ ਹੀ ਰਹੂਗਾ।
ਉਹ ਸਮੇਂ ਨਾਲ ਨਾ ਹਰੇਕ ਚੀਜ਼ ਬਦਲ ਜਾਂਦੀ ਹੁੰਦੀ ਹੈ। ਮੈਂ ਤਾਂ ਫੇਰ ਇਨਸਾਨ ਆ। ਜਿਸ ਦਰਖਤ ਤੋਂ ਛਾਂ ਦੀ ਆਸ ਨਾ ਨਾ ਹੋਵੇ, ਉਹਦੇ ਕੋਲ ਬਹਿ ਕੇ ਕੀ ਕਰਨਾ ਫਿਰ?
ਰੱਬਾ, ਆ ਕਿੱਥੇ ਲਿਆ ਕੇ ਸੁੱਟਤਾ ਤੂੰ ਮੈਨੂੰ? ਮੇਰਾ ਕਸੂਰ ਕੀ ਸੀ? ਘੱਟੋ ਘੱਟ ਇੱਕ ਔਲਾਦ ਤਾਂ ਦੇ ਦਿੰਦਾ, ਆਹ ਦਿਨ ਨਾ ਦੇਖਣੇ ਪੈਂਦੇ। ਜਿਹਨੂੰ ਮੈਂ ਛੋਟੀ ਭੈਣ ਸਮਝਦੀ ਸੀ, ਉਹੀ ਆ ਕੁਝ ਕਰਾਈ ਜਾਂਦੀ ਆ। ਬਸ ਆਹੀ ਕਸਰ ਰਹਿ ਗਈ ਸੀ।